ਸਤਿ ਸ਼੍ਰੀ ਅਕਾਲ ਭਾਬੀ ਜੀ।
ਸਤਿ ਸ੍ਰੀ ਅਕਾਲ ਰਾਜ।
ਹੋਰ ਠੀਕ ਠਾਕ ਜੇ?
ਹਾਂ ਠੀਕ ਠਾਕ ਵਧੀਆ, ਤੂੰ ਸੁਣਾ, ਬਹਿ ਜਾ।
ਹਾਂਜੀ ਵਧੀਆ ਜੇ।
ਹੋਰ ਸੁਣਾ, ਬੱਚੇ ਠੀਕ ਠਾਕ ਆ?
ਹਾਂਜੀ ਬੱਚੇ ਵੀ ਠੀਕ ਆ। ਹੋਰ ਤੁਸੀਂ ਠੀਕ?
ਠੀਕ ਹੈ, ਤੇ ਮੰਨੂ ਨੀ ਆਇਆ ਨਾਲ?
ਨਹੀਂ, ਉਹ ਨਹੀਂ ਸੀ ਆਏ, ਉਹ ਅੱਜ ਮੇਲਾ ਸੀਗਾ ਉੱਥੇ ਗਏ ਆ।
ਤੇ ਬੱਸੇ ਆਈ ਆ?
ਹਾਂਜੀ ਮੈਂ ਬੱਸੇ ਹੀ ਆਈ ਆ।
ਠੀਕ ਹੈ ਠੀਕ ਆ, ਹੋਰ ਸੁਣਾ?
ਹਾਂਜੀ ਹਾਂਜੀ ਵਧੀਆ ਜੇ।
ਚੱਲ ਤੂੰ ਬਹਿ ਤੇ ਬਹੁ, ਮੈਂ ਪਾਣੀ ਲੈ ਕੇ ਆਵਾਂ।
ਨਹੀਂ ਨਹੀਂ ਭਾਬੀ ਜੀ, ਪਾਣੀ ਨਾ ਲਿਆਇਓ, ਮੈਨੂੰ ਦੱਸੋ ਮੰਮੀ ਕਿੱਥੇ ਆ? ਉਹਨਾਂ ਦਾ ਆਪਰੇਸ਼ਨ ਠੀਕ ਠਾਕ ਹੋ ਗਿਆ?
ਹਾਂ ਬੜਾ ਵਧੀਆ ਹੋ ਗਿਆ, ਠੀਕ ਠਾਕ ਹੋ ਗਿਆ। ਮੰਮੀ ਨਾ ਅੰਦਰ ਬੈਠੇ ਆ।
ਹਾਂਜੀ।
ਹਾਂ ਚੱਲ ਜਾਓ ਮੰਮੀ ਲਾਗੇ ਤੁਸੀਂ, ਫਿਰ ਮੈਂ ਲਿਆਉਂਦੀ ਪਾਣੀ ਉੱਥੇ।
ਠੀਕ ਜੀ।
ਹਾਂ ਚੱਲ ਜਾਓ।
ਠੀਕ ਜੀ।
ਇੱਦਾਂ ਕਰਦੀ ਆ, ਮਾਤਾ ਨੂੰ ਜਾ ਕੇ ਪੁੱਛਦੀ ਆ ਪੈਸਿਆਂ ਵੱਲੋਂ। ਇਹਨੇ ਤੇ ਮਾਂ ਦੇ ਪੁੱਤ ਨੇ ਗੱਲ ਨਹੀਂ ਕਰਨੀ, ਮੈਨੂੰ ਹੀ ਗੱਲ ਕਰਨੀ ਪੈਣੀ ਆ। ਇਹਦੇ ਕਿਹਾ ਮੈਂ ਚੁੱਪ ਕੀਤੀ ਰਹੂੰਗੀ। ਹੁਣ ਅਸੀਂ ਵੀ ਆਪਣਾ ਘਰ ਬੂਹਾ ਬਣਾਉਣਾ ਕਿ ਨਹੀਂ ਬਣਾਉਣਾ? ਪੁੱਛਾਂ ਤੇ ਸਹੀ, ਜਿਹੜੇ ਪੈਲੀ ਦੇ ਪੈਸੇ ਆ ਉਹ ਕਿੱਥੇ ਆ?
ਸਤਿ ਸ਼੍ਰੀ ਅਕਾਲ ਡੈਡੀ ਜੀ।
ਸਤਿ ਸ੍ਰੀ ਅਕਾਲ ਪੁੱਤਰਾ ਜੀ।
ਹਾਂਜੀ ਠੀਕ ਜੇ। ਸਤਿ ਸ਼੍ਰੀ ਅਕਾਲ ਮੰਮੀ ਜੀ।
ਸਤਿ ਸ਼੍ਰੀ ਅਕਾਲ ਨੀ, ਮੇਰੀ ਧੀ ਆਈ। ਮੈਂ ਅੱਗੇ ਹਾਂ ਠੀਕ ਠਾਕ ਵਾਂ ਪੁੱਤ, ਤੂੰ ਸੁਣਾ?
ਹੋਰ ਠੀਕ ਠਾਕ ਜੇ? ਹਾਂਜੀ ਵਧੀਆ ਜੇ। ਕਿੱਦਾਂ ਸਿਹਤਾਂ?
ਸਿਹਤਾਂ ਵੀ ਠੀਕ ਵਾ, ਵਧੀਆ ਵਾ।
ਅੱਖ ਅੱਖ ਕਿੱਦਾਂ ਠੀਕ ਠਾਕ ਬਣ ਗਈ?
ਹਾਂ ਠੀਕ ਠਾਕ ਬਣ ਗਈ, ਬੜਾ ਸੋਹਣਾ ਦਿਖਦਾ ਹੁਣ ਤੇ। ਮੈਂ ਅੱਗੇ ਅੱਜ ਐਨਕ ਲਾ ਕੇ ਤੇ ਵੇਖਣ ਡਈ, ਮੈਂ ਨਹੀਂ ਵਾਹਵਾ ਦੂਰ ਤੱਕ ਦਿਖਣ ਡਿਆ ਪਿਆ।
ਚਲੋ ਵਧੀਆ ਜੇ। ਅੱਛਾ ਅੱਛਾ, ਚਲੋ ਵਧੀਆ ਹੋ ਗਿਆ।
ਹਾਂ, ਹੋਰ ਸੁਣਾ, ਨਿਆਣੇ ਠੀਕ ਠਾਕ ਈ?
ਹਾਂਜੀ ਠੀਕ ਜੇ ਨਿਆਣੇ ਵੀ।
ਮੰਨੂ ਠੀਕ ਹੀਗਾ?
ਹਾਂਜੀ ਉਹ ਵੀ ਠੀਕ ਹੀ।
ਤੇ ਤੂੰ ਨਾਲ ਲੈ ਆਂਦੀ, ਕਿੱਦਾਂ ਆਈ ਆ?
ਮੈਂ ਬਸ ਇਹੀ ਆਈ ਆ।
ਬੱਸੇ ਆਈ ਆ?
ਮੰਮੀ ਵੱਡੀ ਭਾਬੀ ਤੇ ਬਾਹਰ ਬੈਠੇ ਸੀ ਤੇ ਨਿੱਕੀ ਭਾਬੀ ਕਿੱਥੇ ਗਏ ਆ?
ਨਿੱਕੀ ਵੀ ਉੱਥੇ ਅੰਦਰ ਹੀ ਓ। ਨਿੱਕੀ ਦਾ ਤੈਨੂੰ ਮੈਂ ਕੀ ਦੱਸਾਂ, ਝੱਟ ਮੂੰਹ ਫੁਲਾ ਲੈਂਦੀ ਆ।
ਹਾਂਜੀ।
ਮੁੰਡੇ ਨੂੰ ਆਂਦੀ ਓ ਵੀ ਮੈਂ ਅੰਗਰੇਜ਼ੀ ਸਕੂਲੇ ਪਾਉਣਾ ਵਾ।
ਹਾਂਜੀ।
ਜਦੋਂ ਪੁੱਤ ਉਹਨਾਂ ਨੂੰ ਕੋਈ ਨਿਆਣਿਆਂ ਨੂੰ ਪੜ੍ਹਾਉਣਾ ਨਹੀਂ, ਦੱਸਣਾ ਨਹੀਂ, ਤੇ ਪੰਜਾਬੀ ਸਕੂਲਾਂ 'ਚ ਨਿਆਣੇ ਪੜ੍ਹ ਨਹੀਂ ਡਏ।
ਹਾਂਜੀ।
ਉਹਦੀਆਂ ਵੀ ਤੇ ਕੁੜੀਆਂ ਪੰਜਾਬੀ 'ਚ ਹੀ ਪੜ੍ਹੀਆਂ ਵਾ।
ਹਾਂਜੀ।
ਇਹਨੇ ਐਸੇ ਗੱਲੋਂ ਹੀ ਹੁਣ ਮੂੰਹ ਫੁਲਾਈ ਫਿਰਨ ਡਈ ਓ। ਤੇ ਹੁਣ ਮੈਂ ਤੇ ਕਰਾਂ ਤੇ ਕਰਾਂ ਕੀ?
ਹਾਂਜੀ।
ਮੈਂ ਮੈਂ ਤੇ ਅੱਗੇ ਆਖਣ ਡਈ ਵੀ ਚੰਗਾ ਮੈਨੂੰ ਇਹ ਸਤਾ ਦੇਣ ਡਈ ਆ।
ਕੋਈ ਗੱਲ ਨਹੀਂ ਮੰਮੀ, ਮੈਂ ਜਾ ਕੇ ਉਹਨਾਂ ਨੂੰ ਆਪ ਹੀ ਮਿਲ ਆਉਂਦੀ ਆ। ਉਹਨਾਂ ਦਾ ਨਾ ਗੁੱਸਾ ਕਰਿਆ ਕਰੋ, ਉਹਨਾਂ ਦਾ ਸੁਭਾਅ ਹੀ ਇਦਾਂ ਦਾ ਵਾ, ਉਹਨਾਂ ਨੇ ਤੇ ਫੇਰ ਉਦਾਂ ਦੇ ਹੀ ਹੋ ਜਾਣਾ ਵਾ।
ਨਹੀਂ ਪੁੱਤ, ਮੈਂ ਕਾਹਦਾ ਗੁੱਸਾ ਕਰਨਾ ਵਾ, ਮੈਂ ਤਾਂ ਨਹੀਂ ਕਰਦੀ, ਪਰ ਵੱਡੀ ਦੇ ਤੇ ਦਿਲ 'ਚ ਕੁਛ ਆਉਂਦਾ ਹੀ ਆ ਨਾ ਵੀ ਜੇ ਮੈਂ ਸਾਰਾ ਦਿਨ ਲੱਗੀ ਰਹਿੰਦੀ ਆ ਤੇ ਚੱਲ ਇਹ ਵੀ ਮਿਸਤਰੀ ਲੱਗੇ ਆ, ਕੁਛ ਨਾ ਕੁਛ ਮੇਰੇ ਨਾਲ ਕਰਾਵੇ।
ਹਾਂਜੀ। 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 ਹਾਂਜੀ।
ਤੇ ਚੱਲ ਕੋਈ ਨਹੀਂ, ਮਿਲ ਲਾ ਤੂੰ ਜਾ ਕੇ, ਮੈਂ ਕਹਿਣਾ।
ਠੀਕ ਜੀ।
ਹਾਏ ਪਤਾ ਨਹੀਂ ਕੀ ਹੋਈ ਜਾਣ ਡਿਆ, ਸਿਰੋਂ ਚੱਕਰ ਹੀ ਆਈ ਜਾਂਦੇ ਆ। ਵੇਖਾਂ ਭਲਾ ਐਨਕ ਲਾ ਕੇ ਵੇਖਨੀ ਆ, ਬੈਠੀ ਆ ਘੜੀ।
ਮੰਮੀ ਕੀ ਗੱਲ ਹੋਈ ਆ? ਬੜੇ ਢਿੱਲੇ ਢਿੱਲੇ ਲੱਗਣ ਡਏ ਈ ਓ।
ਨਹੀਂ, ਓਦਾਂ ਹੀ ਨਾ ਥੋੜਾ ਸਰੀਰ ਢਿੱਲਾ ਲੱਗਣ ਡਿਆ ਸੀ, ਉਹਦਾ ਠੀਕ ਵਾ, ਕੋਈ ਗੱਲ ਨਹੀਂ।
ਜੇ ਜ਼ਿਆਦਾ ਢਿੱਲੇ ਈ ਓ ਤੇ ਜਾਂ ਤੇ ਦਵਾਈ ਲੈ ਆਓ, ਤੇ ਜੇ ਨਹੀਂ ਤੇ ਘਰੇ ਖੁਰਾਕ ਹੈਗੀ ਤੁਹਾਡੀ ਪਈ, ਉਹ ਦਵਾਂ?
ਨਹੀਂ, ਹੈਗੀ ਸੀ ਦਵਾਈ ਮੈਂ ਤੇ ਉਹ ਖਾ ਲਈ ਹੈ ਦਵਾਈ ਮੈਂ, ਤੇ ਕੋਈ ਗੱਲ ਨਹੀਂ, ਕਰ ਗੱਲ ਤੂੰ ਜਿਹੜੀ ਕਰਨੀ ਆ।
ਮੰਮੀ ਗੱਲ ਕਾਹਦੀ ਕਰਨੀ, ਸਲਾਹ ਹੀ ਕਰਨੀ ਆ ਤੁਹਾਡੇ ਨਾਲ ਇੱਕ।
ਹਮ, ਕਰ ਗੱਲ, ਮੈਂ ਐਡੀ ਵੀ ਨਹੀਂ ਗੀ ਜ਼ਿਆਦਾ ਠੀਕ, ਕੋਈ ਗੱਲ ਨਹੀਂ।
ਮੰਮੀ ਮੈਂ ਸੋਚਣ ਡਈ ਸੀਗੀ ਵੀ ਕਦੋਂ ਦੇ ਆ ਕਮਰੇ ਬਣਾਏ ਆ ਤੇ ਅਜੇ ਤੱਕ ਪਲਸਤਰ ਨਹੀਂ ਹੋਏ। ਆਂਢ ਗੁਆਂਢ ਸਾਰਿਆਂ ਨੇ ਪਲਸਤਰ ਕਰਾ ਲਏ ਆ, ਸਾਡੇ ਨਾਲ ਮਗਰੋਂ ਲੱਗ ਕੇ ਤੇ ਗੇਤੀ ਕਮਰੇ ਤਿਆਰ ਕਰਾ ਲਏ ਆ। ਤੇ ਮੈਂ ਸੋਚਣ ਡਈ ਸੀ ਵੀ ਮੈਂ ਵੀ ਇੱਕ ਕਮੇਟੀ ਪਾਈ ਆ ਤੇ ਥੋੜੇ ਬਾਲੇ ਪੈਸੇ ਤੁਹਾਨੂੰ ਵੀ ਝੋਨੇ ਦੇ ਮਿਲੇ ਆ, ਤੇ ਮੈਂ ਆਂਦੀ ਵੀ ਕਿਉਂ ਨਾ ਅਸੀਂ ਕਮਰੇ ਪਲਸਤਰ ਕਰਾ ਲਈਏ।
ਆਹੇ ਇਹਨੂੰ ਉਦੋਂ ਹੀ ਪਤਾ ਲੱਗ ਜਾਂਦਾ ਵਾ ਜਦੋਂ ਝੋਨੇ ਦੇ ਪੈਸੇ ਆਉਂਦੇ ਆ। ਮੇਰੇ ਘਰ ਵਾਲੇ ਦੀ ਕਮਾਈ ਆ ਤੇ ਉਹ ਆਖ ਦਿੰਦੀ ਆ ਵੀ ਘਰ ਦਾ ਆਹ ਕਰ ਲਈਏ, ਉਹ ਕਰ ਲਈਏ। ਮੇਰੀ ਮਰਜ਼ੀ ਆ ਜਿੱਦਾਂ ਮੈਂ ਕਰਾਂ ਚਾਹੇ ਨਾ ਕਰਾਂ। ਹੁਣ ਕੁੜੀਆਂ ਵੱਲ ਵਾ ਤੇ ਕੁੜੀਆਂ ਵੱਲ ਵੀ ਅਸੀਂ ਵੇਖਣਾ, ਇਹਨਾਂ ਨੂੰ ਕੁੜੀਆਂ ਦਾ ਕਾਹਦਾ ਫਿਕਰ ਹੁੰਦਾ ਵਾ।
ਮੰਮੀ ਓਦਾਂ ਵੱਡੀ ਭਾਬੀ ਨਾਲ ਦੀ ਤੇ ਕੋਈ ਰੀਸ ਨਹੀਂ ਹੈਗੀ, ਉਹ ਤੇ ਵਿਚਾਰੀ ਬਹੁਤ ਚੰਗੀ ਆ। ਜੇ ਕੋਈ ਚੀਜ਼ ਲਿਆ ਦਿਓ ਤਾਂ ਵੀ ਠੀਕ ਆ, ਜੇ ਨਾ ਲਿਆ ਕੇ ਦਿਓ ਤੇ ਤਾਂ ਵੀ ਠੀਕ ਆ।
ਉਹ ਤੇ ਪੁੱਤ ਵੱਡੀ ਜਿਹੜੀ ਆ ਸਵੇਰ ਦੇ ਨਾਲ ਹੀ ਆ।
ਹਾਂਜੀ।
ਤੇ ਨਿੱਕੀ ਭੜਪੂੰਜੀ ਆ।
ਹਾਂਜੀ।
ਘੜੀ ਚੋਂ ਦੀ ਬਸ ਤਾਂ ਚੜ ਜਾਣਾ ਤੇ ਘੜੀ ਚੋਂ ਦੀ ਐਨ ਪਾਣੀ ਵਾਂਗੂ ਠੰਡੀ ਹੋ ਜਾਣਾ।
ਨਹੀਂ ਕੋਈ ਗੱਲ ਨਹੀਂ ਡੈਡੀ ਜੀ, ਉਹ ਵੀ ਚੰਗੀ ਆ, ਉਹਦਾ ਸੁਭਾਅ ਹੀ ਇਦਾਂ ਦਾ ਵਾ, ਉਹ ਵੀ ਠੀਕ ਆ।
ਚੱਲ ਫੇਰ ਉਹਨੂੰ ਵੇਖ ਲਾ, ਉਹਨੂੰ ਮਿਲ ਲਾ ਜਾ ਕੇ।
ਕੋਈ ਨਹੀਂ, ਮੈਂ ਮਿਲ ਲੈਂਦੀ ਆ।
ਮੰਮੀ, ਮੈਂ ਤੁਹਾਡੇ ਨਾਲ ਗੱਲ ਕਰਨ ਡਈ ਆ, ਤੁਸੀਂ ਕਿੱਥੇ ਸੋਚੀ ਪੈ ਗਈ ਹੋ? ਮੈਂ ਤੇ ਆਂਦੀ ਸੀਗੀ ਵੀ ਮਿਸਤਰੀ ਲਾ ਲੈਂਦੇ, ਥੋੜੇ ਬਾਲੇ ਪੈਸੇ ਮੇਰੇ ਕੋਲ ਹੈਗੇ ਆ ਤੇ ਮੇਰੇ ਹਿਸਾਬ ਨਾਲ ਜਿੰਨਾ ਕੁ ਝੋਨਾ ਹੋਇਆ ਐਰਕਾਂ ਉਹਦੇ ਹਿਸਾਬ ਨਾਲ ਡੇਢ ਦੋ ਲੱਖ ਤੇ ਤੁਹਾਡੇ ਕੋਲ ਹੋਣਾ ਹੀ ਆ, ਤੇ ਉਹਦੇ ਵਿੱਚੋਂ ਮੈਂ ਆਂਦੀ ਭਾਵੇਂ ਤੁਸੀਂ ਸਾਨੂੰ ਲੱਖ ਰੁਪਈਆ ਹੀ ਦੇ ਦਿਓ ਨਾ, ਇੰਨੇ ਨਾਲ ਹੀ ਸਾਡੀ ਬੜੀ ਮਦਦ ਹੋ ਜਾਣੀ ਆ।
ਮਿਸਤਰੀ ਨੀ ਗੇ ਹਜੇ ਲਾਉਣੇ, ਛੋਟੇ ਛੋਟੇ ਤੇ ਦੇਣ ਵਾ, ਵੱਡੇ ਦੇਣ ਹੋਣਗੇ ਤੇ ਫਿਰ ਮਿਸਤਰੀ ਲਾ ਲਾਂਗੇ। ਰੋਟੀਆਂ ਪਕਾ ਲੇਗੀ? ਨਾਲੇ ਅਸੀਂ ਠੇਕੇ ਤੇ ਮਿਸਤਰੀ ਨਹੀਂ ਲਾਉਣੇ। ਜੇ ਤੂੰ ਠੇਕੇ ਤੇ ਆਖੇਂਗੀ ਨਾ ਤੇ ਠੇਕੇ ਤੇ ਤੇ ਮੈਂ ਮਿਸਤਰੀ ਨਹੀਂ ਲਾਉਣੇ, ਦਿਹਾੜੀ ਤੇ ਲਾਵਾਂਗੇ, ਉਹ ਤੇ ਲੈ ਜਾਂਦੇ ਵੱਢ ਕੇ।
ਮੰਮੀ, ਕੰਮ ਤੇ ਹੁੰਦਾ ਹੀ ਚੰਗਾ ਵਾ। ਮੈਂ ਆਂਦੀ ਵੀ ਚੱਲ ਹੁਣ ਪੈਸੇ ਤੁਹਾਡੇ ਕੋਲ ਵੀ ਹੈਗੇ ਆ ਤੇ ਸਾਡੇ ਕੋਲ ਵੀ ਥੋੜੇ ਬਾਲੇ ਹੈਗੇ ਆ, ਮੈਂ ਜੋੜੇ ਹੀ ਥੋੜੇ ਬਾਲੇ ਕਿਰਸ ਕਰ ਕਰਕੇ ਤੇ ਮੁੜ ਕੇ ਨਹੀਂ ਤੇ ਵਰਤੇ ਜਾਂਦੇ ਆ ਪੈਸੇ, ਤੇ ਤੁਹਾਨੂੰ ਪਤਾ ਹੀ ਆ, ਉਹ ਗੱਲ ਪੈਸਿਆਂ ਨੂੰ ਤੇ ਪੈਰ ਲੱਗੇ ਹੁੰਦੇ ਆ, ਕੋਈ ਨਾ ਕੋਈ ਖਰਚਾ ਪੈ ਜੇ ਨਾ ਤੇ ਫੇਰ ਪੈਸਾ ਹੱਥੋਂ ਨਿਕਲ ਜੇ ਤੇ ਮੁੜ ਕੇ ਜੁੜਦਾ ਨਹੀਂ ਆ।
ਨਹੀਂ ਕੋਈ ਨਹੀਂ ਲਾ ਲਾਂਗੇ, ਲਾਵਾਂਗੇ ਵੱਡੇ ਦਿਨਾਂ ਦੇ ਵਿੱਚ। ਆ ਤੇਰਾ ਕੀ ਪਤਾ ਤੂੰ ਕਿ ਹੁਣ ਅੱਜ ਮਿਸਤਰੀ ਲਾ ਲੇ ਤੇ ਝੋਲਾ ਚੁੱਕੀ ਤੇ ਪੇਕੇ ਚਲ ਗਈ ਤੇ ਸਿਆਪਾ ਪਾ ਦੇ ਤੂੰ ਮੇਰੇ ਭਾ ਦਾ ਵੀ ਪਕਾ ਮਾਤਾ ਰੋਟੀਆਂ।
ਮੰਮੀ ਏਦਾਂ ਨਾ ਕਹਿ, ਮੈਨੂੰ ਤੇ ਚਾਅ ਹੀ ਬੜਾ ਵਾ ਵੀ ਮੇਰਾ ਘਰ ਪਲਸਤਰ ਹੋ ਜੇ, ਮੇਰਾ ਘਰ ਬਣ ਜੇ। ਸੱਚੀ ਇੰਨੀ ਚਾਅ ਰੀਝ ਨਾਲ ਕੋਠੀ ਬਣਾਈ ਆ ਤੇ ਜਿੱਥੇ ਬਣੀ ਆ ਉੱਥੇ ਹੀ ਪਈ ਆ। ਵੇਖਾਂ ਕਿਤੇ ਅਜੇ ਤੇ ਉਹ ਗੱਲ ਬੂਹੇ ਵੀ ਆ ਪੁਰਾਣੇ ਕਮਰਿਆਂ ਦੇ ਚੜਾਏ ਆ, ਉਹ ਵੀ ਨੀ ਕਿਤੇ ਤੁਸੀਂ ਨਵੇਂ ਚੜਾ ਕੇ ਦਿੱਤੇ। ਕਿੰਨੀਆਂ ਰੀਝਾਂ ਵਾ ਤੇ ਲੋਕੀ ਅੱਗੇ ਮੈਨੂੰ ਆਖ ਦਿੰਦੇ ਆ ਤੁਹਾਡੀ ਕਮਾਈ ਕਿੱਥੇ ਜਾਂਦੀ ਆ, ਤੁਹਾਡੀ ਕਮਾਈ ਕਿੱਥੇ ਜਾਂਦੀ ਆ, ਤੇ ਮੈਂ ਕੀ ਦੱਸਾਂ ਵੀ ਸਾਡੀ ਸੱਸ ਸਾਨੂੰ ਸ਼ੋਭਾ ਹੀ ਨਹੀਂ ਲੱਗਣ ਦਿੰਦੀ।
ਸੱਸ ਨੇ ਕਾਹਦੀ ਸੋਭਾ ਲੱਗਣ ਦੇਣੀ ਆ, ਸੱਸ ਨੂੰ ਸਭ ਕੁਝ ਦਿਖਦਾ ਵਾ। ਤੁਹਾਡੇ ਕੋਲ ਵੀ ਹੈਗੇ ਪੈਸੇ, ਜਦੋਂ ਹੋਣਗੇ ਤੇ ਹੋ ਜਾਣਗੇ, ਪਰ ਹਜੇ ਮਿਸਤਰੀ ਨਹੀਂ ਉਹ ਲਾਉਣੇ। ਜੇ ਤੂੰ ਆਖੇ ਨਾ ਵੀ ਹੁਣ ਮਿਸਤਰੀ ਲਾਉਣੇ ਆ, ਹਜੇ ਨਹੀਂ ਮਿਸਤਰੀ ਲੱਗਣੇ।
ਮੰਮੀ ਓਦਾਂ ਹੀ ਨਾ ਵੈਸੇ ਪਤਾ ਨਹੀਂ ਕੀ ਗੱਲ ਵਾ, ਤੁਹਾਡਾ ਘਰ ਵੱਲ ਤੇ ਮਾਸਾ ਧਿਆਨ ਹੀ ਨਹੀਂ ਹੈਗਾ, ਤੇ ਅਸੀਂ ਵੀ ਤੇ ਹੁਣ ਫਸਲਵਾੜੀ ਵੱਲ ਹੀ ਵੇਖਣਾ ਹੁੰਦਾ ਵਾ। ਉਹ ਕਿੰਨਾ ਕੁ ਚਿਰ ਬਾਹਰੋਂ ਕੰਮ ਕਰਕੇ ਤੇ ਲਿਆਉਣਗੇ, ਤੇ ਨਾਲੇ ਕਿੰਨਾ ਕੁ ਉਹਨੂੰ ਅੱਠ ਦਸ ਹਜ਼ਾਰ ਰੁਪਈਆ ਬਾਰਾਂ ਮਿਲਦਾ ਵਾ, ਅਸੀਂ ਉਹਦੇ ਵਿੱਚੋਂ ਥੋੜੇ ਬਾਲੇ ਜੋੜ ਸਕਦੇ ਆ ਤੇ ਤੁਹਾਡਾ ਖਰਚਾ ਕੀ ਆ? ਤੁਹਾਨੂੰ ਫਿਰ ਵੀ ਹਾੜੀ ਸੌਣੀ ਫਸਲ ਦੇ ਪੈਸੇ ਆਉਂਦੇ ਆ।
ਤੇ ਕਿਉਂ ਸਾਡਾ ਖਰਚਾ ਕਿਉਂ ਨਹੀਂ ਆ? ਧੀਆਂ ਵਾਲੇ ਆ, ਸੌ ਥਾਂ ਸਾਨੂੰ ਜਾਣਾ ਪੈਂਦਾ ਵਾ। ਤੈਨੂੰ ਕਦੀ ਫਿਕਰ ਹੋਇਆ ਕਦੀ ਕੁੜੀਆਂ ਦਾ?
ਮਾਤਾ ਮੈਨੂੰ ਫਿਕਰ ਕਰਨ ਦੀ ਲੋੜ ਕੀ ਆ, ਮੇਰੇ ਹੱਥ ਪੱਲੇ ਹੈ ਕੀ ਆ, ਖਾਲੀ ਤੇ ਮੈਂ ਬੈਠੀ ਆ। ਕੁੜੀਆਂ ਦਾ ਫਿਕਰ ਕਰਨ ਨੂੰ ਤੂੰ ਜੂ ਹੈਗੀ ਆ, ਸਭ ਕੁਝ ਉਹਨਾਂ ਦੇ ਘਰ ਪਾਉਣਾ ਤੂੰ, ਸਾਨੂੰ ਕੀ ਦੇਣਾ?
ਤੇ ਕੁੜੀਆਂ ਦਾ ਫਿਕਰ ਫਿਰ ਹੁਣ ਮੈਂ ਨਾ ਕਰਾਂ ਤੇ ਹੋਰ ਕੌਣ ਕਰੇ?
ਕਦੀ ਤੂੰ ਆਖਿਆ ਕਿ ਮੰਮੀ ਮੈਂ ਜਾਵਾਂ ਕੁੜੀਆਂ ਦੇ ਕੋਲ? ਕਦੀ ਨਹੀਂ, ਕਦੀ ਵੀ ਵੇਖਿਆ ਕਦੀ ਜਾ ਕੇ, ਕਦੀ ਕਦੀ ਫੋਨ ਤੱਕ ਨਹੀਂ ਤੂੰ ਕਦੀ ਕੀਤਾ ਹੋਣਾ ਵੀ ਮੈਂ ਕਦੇ ਫੋਨ ਹੀ ਕਰ ਲਾਂ।
ਮਾਤਾ, ਇੰਨਾ ਤੇ ਤੂੰ ਮੌਕਾ ਹੀ ਨਹੀਂ ਦਿੰਦੀ, ਤੂੰ ਆਪ ਹੀ ਬਥੇਰਾ ਗੇੜੇ ਤੇ ਗੇੜਾ ਰੱਖਦੀ ਆ। ਚਲੋ ਸਾਡਾ ਜਾਣਾ ਜਾਂ ਨਾ ਜਾਣਾ ਇੱਕ ਬਰਾਬਰ ਹੀ ਆ, ਅਸੀਂ ਚਾਹੇ ਜੋ ਮਰਜ਼ੀ ਕਰ ਆਈਏ ਨਾ, ਅਸੀਂ ਕਿਹੜਾ ਉਹਨਾਂ ਦੇ ਹੱਥ ਤੇ ਰੁਪਈਆ ਰੱਖਦੇ ਆ ਕਿਤੇ।
ਏਦਾਂ ਪੜ੍ਹਾਈ ਕਰੀਦੀ ਆ ਪੁੱਤ, ਚੱਜ ਨਾਲ ਪੜ੍ਹ ਹਾਂ ਕਿਤਾਬ ਖੋਲ ਕੇ, ਐਵੇਂ ਸ਼ਦਾਈਆਂ ਵਾਂਗੂ ਡਿਆ ਵਾਂ। ਵੇਖ ਲਾ ਫਿਰ, ਪੜ੍ਹਾਈ ਵੱਲ ਤੇ ਤੇਰਾ ਧਿਆਨ ਨਹੀਂ ਹੈਗਾ ਵੀ ਮੁੜ ਮੁੜ ਤੂੰ ਬਾਹਰ ਵੇਹਨਾ ਵਾ।
ਮੰਮੀ, ਮੈਨੂੰ ਨਾ ਭੂਆ ਦੀ ਆਵਾਜ਼ ਆਈ ਆ, ਲੱਗਦਾ ਆਏ ਆ।
ਆਈ ਆ ਤੇ ਆਈ ਰਹਿਣ ਦੇ, ਤੈਨੂੰ ਕੀ ਲੱਗੇ, ਮਾਂ ਦੀ ਹੇਜਲੀ ਬਣਦੀ ਉਹ ਵੀ।
ਆਜੋ ਮਿਲ ਆਈਏ।
ਆ ਵੇ ਭਰਾਵਾ, ਮੈਂ ਨੀ ਮਿਲਣ ਜਾਣਾ ਵੀ, ਜਿਹੜੀ ਪਿੱਛੋਂ ਆ ਗਈ ਆ ਨਾ ਗਾਂਹ ਵੀ ਆ ਜਾਊਗੀ।
ਮੈਂ ਚੱਲਾਂ ਤੇ ਆਉਣਾ ਉਹਦੇ ਮਿਲ ਲਿਓ।
ਬਹਿ ਜਾ ਰਮਾਨ ਨਾਲ ਪੜ੍ਹ ਵੀ, ਨਹੀਂ ਜਾਣਾ ਮਿਲਣ। ਮੈਂ ਨੀ ਹੱਦ ਹੋ ਗਈ ਇਹਦੀ, ਇਹ ਵੀ ਉਹਨਾਂ ਦਾ ਹੀ ਬਣਦਾ ਵਾ। ਮੈਂ ਤੇ ਨੀ ਗਾ ਜਾਣਾ, ਬਹਿ ਚੱਲੀ ਇੱਥੇ ਰਮਾਨ ਨਾਲ, ਆਪੇ ਆਉਣਾ ਹੋਊਗਾ ਤੇ ਆ ਜਾਊਗੀ, ਨਹੀਂ ਤੇ ਕਹੂੰਗੀ ਮੈਨੂੰ ਨੀ ਪਤਾ ਲੱਗਾ।
ਭਾਬੀ ਜੀ।
ਰਾਜੋ ਤੋਂ।
ਸਤਿ ਸ਼੍ਰੀ ਅਕਾਲ ਭਾਬੀ ਜੀ।
ਸਤਿ ਸ਼੍ਰੀ ਅਕਾਲ ਬਹੂ, ਠੀਕ ਠਾਕ ਆ?
ਹਾਂਜੀ ਠੀਕ ਠਾਕ, ਤੁਸੀਂ ਸੁਣਾਓ?
ਹਾਂ ਆਪਣੇ ਵਧੀਆ ਵਾ।
ਕੀ ਗੱਲ ਲੰਮੇ ਪਏ ਜੇ?
ਮੇਰਾ ਨਾ ਬਹੂ ਸਰੀਰ ਨਹੀਂ ਠੀਕ ਤੇ ਮੈਂ ਦਵਾਈ ਖਾ ਕੇ ਤੇ ਲੰਮੇ ਪੈ ਗਈ। ਤੂੰ ਕਦੋਂ ਕਦੀ ਆਈ ਆ?
ਮੈਨੂੰ ਤੇ ਕਿੰਨਾ ਚਿਰ ਹੀ ਹੋ ਗਿਆ ਆਈ ਨੂੰ। ਵੱਡੀ ਭਾਬੀ ਨੇ ਚਾਹ ਚੂਹ ਪਿਆਲਤੀ ਸੀ ਤੇ ਮੈਂ ਕਿਹਾ ਨਿੱਕੀ ਭਾਬੀ ਪਤਾ ਨਹੀਂ ਕਿੱਥੇ ਆ।
ਮੈਂ ਤੇ ਫਿਰ ਇੱਥੇ ਲੰਮੇ ਪੈ ਗਈ ਤੇ ਮੇਰੀ ਅੱਖ ਲੱਗ ਗਈ, ਮੈਨੂੰ ਨੀ ਪਤਾ ਲੱਗਾ ਬਹੂ ਤੂੰ ਕਦੋਂ ਆਈ, ਨਹੀਂ ਤੇ ਮੈਂ ਤੇ ਨੱਠੀ ਆਉਣਾ ਸੀ ਬਾਹਰ।
ਅੱਛਾ ਅੱਛਾ, ਚਲੋ ਕੋਈ ਗੱਲ ਨਹੀਂ।
ਹਾਂ।
ਹੋਰ ਵੀਰ ਜੀ ਹੁਣੀ ਠੀਕ ਠਾਕ?
ਹਾਂ ਵਧੀਆ ਠੀਕ ਠਾਕ ਵਾ, ਆਉਂਦਾ ਵਾ ਫੋਨ।
ਚਲੋ ਠੀਕ ਆ।
ਇਹ ਮੁੰਡਾ ਮੇਰਾ ਤਾਂ ਕੁਛ ਬੋਲਦਾ ਨਹੀਂਗਾ, ਤੂੰ ਜ਼ਿਆਦਾ ਹੀ ਬੋਲਣ ਡੈ ਪਈ ਆ। ਕੁਛ ਨਵਾਂ ਧੀਆਂ ਵਾਲੀ ਅਕਲ ਕਰਿਆ ਕਰ, ਬੋਲਿਆ ਨਾ ਕਰ।
ਮੰਮੀ, ਅਕਲ ਤੇ ਮੈਨੂੰ ਬਥੇਰੀ ਆ। ਪਹਿਲਾਂ ਮੈਨੂੰ ਇਹ ਦੱਸੋ ਵੀ ਜਦੋਂ ਤੁਸੀਂ ਮੁੰਡਾ ਵਿਆਹੁਣਾ ਕਰਨਾ ਸੀ ਨਾ, ਉਦੋਂ ਤਾਂ ਬੜਾ ਹੁੱਬ ਹੁੱਬ ਕੇ ਦੱਸਦੇ ਸੀ, ਮੁੰਡੇ ਦੇ ਤਿੰਨ ਕਿੱਲੇ, ਮੁੰਡੇ ਦੇ ਚਾਰ ਕਿੱਲੇ। ਫਿਰ ਉਹਨਾਂ ਤਵਾਂ ਚਵਾਂ ਤਿੰਨਾਂ ਕਿੱਲਿਆਂ ਦਾ ਸਾਨੂੰ ਕੀ ਭਾਅ ਵਾ ਜਦੋਂ ਸਾਨੂੰ ਵਿੱਚੋਂ ਦਵਾਨੀ ਨਹੀਂ ਦੇਣੀ। ਵੀਹ ਸਾਲ ਹੋ ਗਏ ਮੈਨੂੰ ਵਿਆਹੀ ਆਈ ਨੂੰ, ਹਿੱਸਾ ਠੇਕਾ ਤੁਹਾਡੇ ਹੀ ਹੱਥਾਂ 'ਚ ਆਉਂਦਾ ਵਾ। ਉਹ ਜਿਹੜਾ ਬਾਹਰੋਂ ਕਮਾਈ ਕਰਕੇ ਲੈ ਆਉਂਦਾ ਵਾ, ਉਹ ਹੀ ਵਰਤ ਲੈਂਦੇ ਆ ਤੇ ਉਹ ਹੀ ਪਾ ਲੈਂਦੇ ਆ, ਖਾ ਲੈਂਦੇ ਆ। ਇਹ ਥੋੜੀ ਗੱਲ ਆ ਵੀ ਤੁਸੀਂ ਸਾਨੂੰ ਵਿੱਚੋਂ ਦਸ ਰੁਪਈਏ ਵੀ ਨਾ ਦਓ।
ਤੇ ਕੁੜੀਏ ਪੈਲੀਆਂ ਏਦਾਂ ਨਹੀਂ ਮਿਲ ਜਾਂਦੀਆਂ, ਪੈਲੀਆਂ ਵਾਸਤੇ ਬੜਾ ਕੁਛ ਕਰਨਾ ਪੈਂਦਾ ਵਾ। ਕਦੀ ਨਨਾਨਾ ਮਗਰ ਕਿਤੇ ਜਾ ਕੇ ਵੇਖਿਆ ਹੀ? ਅਸੀਂ ਸਾਡੀਆਂ ਨਨਾਨਾ ਆਉਂਦੀਆਂ ਸੀ ਵੀਹ, ਉਹਨਾਂ ਦੇ ਚਾਅ ਕਰੀਦੇ ਸੀ, ਫੇਰ ਕਿਤੇ ਸਾਨੂੰ ਪੈਲੀ ਹਾਸਲ ਹੋਈ ਆ। ਪੈਲੀ ਵੱਲ ਧਿਆਨ ਨਾ ਹਜੇ ਕਰਿਆ ਕਰ। ਜੇ ਤੂੰ ਇਹ ਗੱਲ ਅੰਨੀ ਆ ਨਾ ਤੇ ਮੁੰਡੇ ਦੇ ਤਿੰਨ ਕਿੱਲੇ ਚਾਰ ਕਿੱਲੇ, ਮੁੰਡੇ ਦੇ ਤਿੰਨ ਚਾਰ ਕਿੱਲੇ, ਜਿੰਨਾ ਚਿਰ ਮੈਂ ਜੀਨੀ ਆ ਨਾ ਓਨਾ ਚਿਰ ਪੈਲੀ ਦਾ ਤੇਰੇ ਹੱਥਾਂ 'ਚ ਨਹੀਂ ਪੈਲੀ ਅਸੀਂ ਆਉਣ ਦਿੰਦੇ।
ਮਾਤਾ, ਮੈਂ ਪਹਿਲੀ ਮੰਗਦੀ ਵੀ ਨਹੀਂ ਆ, ਤੇ ਨਾਲੇ ਜਿਹੜਾ ਤੁਸੀਂ ਮੈਨੂੰ ਨਨਾਨਾ ਦੇ ਮਿਹਣੇ ਮਾਰਦੇ ਹੀ ਹੋ ਨਾ, ਮੈਂ ਕਿਹੜੇ ਵੇਲੇ ਨਨਾਨਾ ਨੂੰ ਮੱਥੇ ਵੱਟ ਪਾਇਆ ਵਾ? ਮੈਂ ਤੇ ਉਹਨਾਂ ਦੇ ਸਾਈਂ ਜੀਨੀ ਆ। ਤੇ ਜੇ ਰਹੀ ਗੱਲ ਤੁਹਾਡੇ ਮੁੰਡੇ ਦੀ, ਉਹ ਤੇ ਗੁੰਨ ਵੱਟਾ ਵਾ, ਉਹਨੇ ਨੀ ਕੂਣਾ ਕੁੱਖ ਵੀ। ਉਹ ਤੇ ਭਾਵੇਂ ਬਾਹਰ ਹੋਵੇ ਤੇ ਭਾਵੇਂ ਘਰ ਹੋਵੇ, ਉਹਦਾ ਤੇ ਕੋਈ ਭਾਅ ਭਾੜਾ ਹੀ ਨਹੀਂ ਆ। ਪਤਾ ਨਹੀਂ ਮੈਨੂੰ ਇਹ ਨਹੀਂ ਸਮਝ ਆਉਂਦੀ ਵੀ ਜਦੋਂ ਤੁਹਾਡੇ ਸਾਹਮਣੇ ਆਉਂਦਾ ਵਾ, ਉਹ ਤੇ ਚੁੱਪ ਹੀ ਹੋ ਜਾਂਦਾ ਵਾ। ਸਾਰਾ ਦਿਨ ਕੰਮ ਤੇ ਰਹਿਣਾ ਵਾ ਤੇ ਜਦੋਂ ਸ਼ਾਮਾਂ ਨੂੰ ਘਰ ਆਉਣਾ, ਰੋਟੀ ਪਾਣੀ ਖਾ ਪੀ ਕੇ ਤੇ ਸੌਂ ਜਾਣਾ। ਉਹਨੂੰ ਕੀ ਪਤਾ ਘਰ ਕਿਹੜੀ ਚੀਜ਼ ਲਿਆਉਣ ਵਾਲੀ ਤੇ ਕਿਹੜੀ ਚੀਜ਼ ਬਣਾਉਣ ਵਾਲੀ, ਉਹ ਤੇ ਸਿਰਫ ਘਰ ਰਾਤ ਹੀ ਕੱਟਣ ਆਉਂਦਾ ਈ ਓ।
ਉਹਦੇ ਵੰਡੇ ਦੀ ਤੂੰ ਜਕੂ ਲੈਣੀ ਆ।
ਜਦੋਂ ਤੂੰ ਕੂ ਲੈਨੀ ਤੇ ਫਿਰ ਉਹਨੇ ਕੀ ਕੂਣਾ ਵਾ?
ਕੀ ਕਰਾਂ ਮਾਂ ਮੇਰੀਏ, ਬੜਾ ਕੁਛ ਸੋਚਣਾ ਪੈਂਦਾ ਵਾ। ਬੱਚੇ ਜਵਾਨ ਹੋਣ ਡਏ ਆ, ਵਿਆਹੁਣੇ ਕਰਨੇ ਆ। ਜੇ ਘਰ ਬੂਹਾ ਵੀ ਨਾ ਨਾ ਬਣਿਆ ਤੇ ਫਿਰ ਮੈਂ ਘਰ ਬਣਾਉਂਗੀ ਕਿ ਬੱਚਿਆਂ ਨੂੰ ਕਿਸੇ ਬੰਨੇ ਲਾਉਂਗੀ, ਕੋਈ ਬਾਹਰ ਅੰਦਰ ਘਲਾਉਂਗੀ, ਕੋਈ ਨੌਕਰੀ ਪੇਸ਼ਾ। ਕੋਰਸ ਕਿੰਨੇ ਮਹਿੰਗੇ ਆ ਤੇ ਹੱਥ ਸਾਡੇ ਸਿਰਫ ਤੀਹ ਚਾਲੀ ਹਜ਼ਾਰ ਰੁਪਈਆ। ਇੰਨੇ ਪੈਸਿਆਂ ਨਾਲ ਮੰਮੀ ਜ਼ਿੰਦਗੀ ਨਹੀਂ ਲੰਘਦੀ। ਜੇ ਤੁਸੀਂ ਧੀਆਂ ਦਾ ਸੋਚਦੇ ਹੀ ਹੋ ਨਾ ਤੇ ਥੋੜਾ ਬਲਾ ਆਪਣੇ ਪੁੱਤ ਦਾ ਵੀ ਸੋਚ ਲਿਆ ਕਰੋ।
ਧੀਆਂ ਦਾ ਤੇ ਮੈਂ ਸੋਚਣਾ ਹੀ ਆ, ਜਦੋਂ ਤੁਸੀਂ ਨੀ ਧੀਆਂ ਦਾ ਸੋਚਦੇ, ਅਸੀਂ ਤੇ ਧੀਆਂ ਦਾ ਸੋਚਣਾ ਹੀ ਆ।
ਚਲੋ ਠੀਕ ਆ ਮੰਮੀ, ਸੋਚੀ ਜਾਓ ਫਿਰ ਧੀਆਂ ਦਾ। ਮੇਰਾ ਕੀ ਫਾਇਦਾ ਵਾ ਤੁਹਾਡੇ ਨਾਲ ਮੱਥਾ ਲਾਉਣ ਦਾ, ਤੁਹਾਡੇ ਤੇ ਪੱਲੇ ਕੋਈ ਗੱਲ ਪੈਣੀ ਨਹੀਂ ਆ।
ਰਾਜ, ਮੈਂ ਨਾ ਤੇਰੇ ਨਾਲ ਇੱਕ ਗੱਲ ਕਰਨੀ ਆ ਤੇ ਮੇਰਾ ਬਾਊ ਗੁੱਸਾ ਨਾ ਕਰੀ।
ਹਾਂਜੀ।
ਮੈਂ
ਨਹੀਂ ਕੋਈ ਨਹੀਂ, ਦੱਸੋ ਭਾਬੀ ਜੀ ਕੀ ਗੱਲ ਆ?
ਮਾਂ ਤੇਰੀ ਨੇ ਨਾ ਸਾਡਾ ਬੜਾ ਹੀ ਲਹੂ ਪੀਤਾ ਵਾ।
ਉਹ ਕਾਹਤੋਂ?
ਉਹ ਕਾਹਤੋਂ ਕੀ ਦੱਸਾਂ ਬਾਊ, ਮੈਂ ਮੁੰਡੇ ਨੂੰ ਪ੍ਰਾਈਵੇਟ ਸਕੂਲੇ ਪਾਉਣਾ ਵਾ ਤੇ ਮੰਮੀ ਆਖੇ ਹੀ ਨਹੀਂ ਲੱਗਣ ਡਏ ਵੀ।
ਹਾਂਜੀ।
ਸਾਡੀ ਵੀ ਕੋਈ ਜ਼ਿੰਦਗੀ ਆ, ਮੇਰਾ ਵੀ ਇਰਾਦਾ ਵਾ ਵੀ ਮੁੰਡਾ ਚੱਲ ਚੰਗਾ ਪੜ੍ਹ ਲਿਖ ਕੇ ਕਿਸੇ ਸਰਕਾਰੀ ਨੌਕਰੀ ਤੇ ਲੱਗ ਜਾਊਗਾ।
ਹਾਂਜੀ।
ਇਹ ਥੋੜਾ ਵਾ ਵੀ ਇੱਥੇ ਹੀ ਹਨਾ ਮਾੜੀ ਮੋਟੀ ਨੌਕਰੀ ਤੇ ਲਾਤਾ ਤੇ ਚੱਲ ਸਰ ਗਿਆ।
ਹਾਂਜੀ। ਨਾ ਮਾੜੀ ਮੋਟੀ ਨੌਕਰੀ ਤੇ ਕਿਉਂ ਲਾਉਣਾ ਵਾ, ਚੰਗੀ ਤੇ ਲਾਵਾਂਗੇ ਕਿ ਕੱਲਾ ਕੱਲਾ ਤੇ ਮੇਰਾ ਭਤੀਆ ਵਾ, ਉਹਦੀਆਂ ਤੇ ਵਿਚਾਰੇ ਦੀਆਂ ਦੋ ਧੀਆਂ ਹੀ ਆ।
ਆਹੋ, ਨਾਂ ਦਾ ਹੀ ਕੱਲਾ ਕੱਲਾ ਭਤੀਆ ਵਾ। ਮਾਂ ਤੇਰੀ ਤੇ ਕਿਤੇ ਸਾਡੀ ਵੈਰੀ ਬਣੀ ਆ। ਲੋਕਾਂ ਦੇ ਕੱਲੇ ਕੱਲੇ ਮੁੰਡੇ ਹੁੰਦੇ ਨਾ, ਅਗਲੀਆਂ ਆਉਂਦੀਆਂ ਅੱਡ ਹੋ ਜਾਂਦੀਆਂ ਵਾ, ਤੇ ਤੇਰੇ ਦੋ ਭਰਾ ਵਾ ਤੇ ਕਰੇ ਹਾਂ ਸਾਨੂੰ ਥਾਂ ਥਾਈਂ। ਅਸੀਂ ਵੀ ਕਿਤੇ ਆਪਣੀ ਚੰਗੀ ਜ਼ਿੰਦਗੀ ਜੀਏ ਵੀ ਚੱਜ ਦਾ ਬਣਾਈਏ ਤੇ ਚੱਜ ਦਾ ਖਾਈਏ। ਨਾ ਕਿਤੇ ਲੀੜਾ ਲੈ ਕੇ ਦਿੰਦੀ ਸਾਨੂੰ, ਨਾ ਕੋਈ ਗੱਲ ਨਾ ਬਾਤ।
ਜ਼ਬਾਨ ਕਿੱਦਾਂ ਇਹਦੀ ਚੱਲਦੀ ਆ, ਇਹਨੂੰ ਜ਼ਿਆਦਾ ਹੀ ਕੁਛ ਘਰ ਦਾ ਫਿਕਰ ਵਾ, ਇਹ ਘਰ ਵਾਲੀ ਜ਼ਿਆਦਾ ਹੀ ਬਣ ਗਈ ਆ। ਮੈਨੂੰ ਲੋਕੀ ਗੱਲਾਂ ਕਰਦੇ ਆ, ਇਹਨੂੰ ਜ਼ਿਆਦੀਆਂ ਲੋਕੀ ਗੱਲਾਂ ਕਰਦੇ ਆ। ਹਜੇ ਕੱਲ ਆਈ ਆ ਤੇ ਇਹਨੂੰ ਲੋਕੀ ਜ਼ਿਆਦਾ ਗੱਲਾਂ ਕਰਦੇ ਆ। ਸਾਨੂੰ ਇੰਨਾ ਚਿਰ ਹੋ ਗਿਆ ਆਇਆਂ ਨੂੰ ਤੇ ਸਾਨੂੰ ਤੇ ਕਿਸੇ ਨੇ ਆਖਿਆ ਨਹੀਂ ਕਿ ਤੁਸੀਂ ਘਰ ਨਹੀਂ ਬਣਾਇਆ, ਪਲਸਤਰ ਨਹੀਂ ਕੀਤਾ। ਇਹਨੂੰ ਕੁਛ ਜ਼ਿਆਦਾ ਹੀ ਆ, ਘਰ ਦਾ ਫਿਕਰ ਪੈ ਗਿਆ। ਇਹਨੂੰ ਇਹੋ ਹੀ ਹੁੰਦਾ ਵਾ ਵੀ ਖਰੇ ਮਾਤਾ ਨੇ ਕੁੜੀਆਂ ਨੂੰ ਨਹੀਂ ਕੁਛ ਦੇ ਦੇਣਾ, ਮੈਂ ਛੇਤੀ ਛੇਤੀ ਇਹਨਾਂ ਕੋਲ ਮੰਗ ਲਵਾਂ। ਜਦੋਂ ਮੰਗਣ ਤੇ ਆਈ ਹੈ ਤੇ ਫਿਰ ਹੁਣ ਮੰਗਣ ਤੇ ਆਈ, ਹੁਣ ਏਦਾਂ ਥੋੜੀ ਇਹਨੂੰ ਮਿਲਣੇ ਆ ਵੀ ਏਦਾਂ ਮਿਲਣੇ ਆ।
ਭਾਬੀ ਅੱਡ ਹੋਣ ਵਾਲੀ ਕਿਹੜੀ ਗੱਲ ਵਾ? ਜੇ ਸਾਂਝੇ ਘਰ 'ਚ ਤੁਹਾਡਾ ਕੁਛ ਬਣ ਡਿਆ ਵਾ ਤੇ ਬਣਾ ਲਓ, ਮੰਮੀ ਦਾ ਤੇ ਸੁਭਾਅ ਹੀ ਏਦਾਂ ਦਾ ਵਾ।
ਬਣਨਾ ਕੁਝ ਨੀਗਾ, ਦਿਨੋਂ ਦਿਨ ਵੇਖੀ ਵਿਗੜਨਾ ਹੀ ਆ। ਆਪੋ ਆਪਣੇ ਘਰ ਭਰਨੇ ਆ ਤੇ ਨਾਲੇ ਮੰਮੀ ਹੁਣਾਂ ਨੂੰ ਨਾ ਤੇਰਾ ਵੱਡਾ ਵੀਰ ਹੀ ਚੰਗਾ ਲੱਗਦਾ ਵਾ, ਅਸੀਂ ਨੀ ਚੰਗੇ ਲੱਗਦੇ।
ਨਹੀਂ ਨਹੀਂ ਭਾਬੀ, ਮੰਮੀ ਲਈ ਤੇ ਦੋਵੇਂ ਪੁੱਤ ਇੱਕੋ ਜਿਹੇ ਆ। ਕੋਈ ਗੱਲ ਨਹੀਂ, ਮੈਂ ਉਹਨੂੰ ਸਮਝਾਉਂਗੀ, ਇਹ ਤੇ ਤੇਰੇ ਦਿਲ ਦਾ ਵਹਿਮ ਆ।
ਮੇਰੇ ਦਿਲ ਦਾ ਵਹਿਮ ਕੋਈ ਨਹੀਂ ਆ।
ਚੱਲ ਅੱਜ ਫ੍ਰੀ ਆ, ਗੁੜਦ ਨਹੀਂ ਇੰਨਾ ਤੈਨੂੰ।
ਆਹੋ ਕੇ ਗੋਡਾ ਗਡਾਈ ਜੋਗੇ ਰਿਓ, ਘਰ ਦਾ ਨੀ ਤੁਹਾਨੂੰ ਕੋਈ ਫਿਕਰ ਹੈਗਾ। ਆ ਸੁਣਦੇ ਹੀ ਆਪਣੀ ਮਾਂ ਦੀਆਂ ਗੱਲਾਂ।
ਕਿਉਂ, ਕੀ ਹੋਇਆ ਹੁਣ?
ਹੋਣਾ ਕੀ ਆ, ਮੈਂ ਜਾ ਕੇ ਤੇ ਉਹਨੂੰ ਪੁੱਛਿਆ, ਮੈਂ ਕਿਹਾ ਮਾਤਾ ਚੱਲ ਥੋੜੇ ਬਾਲੇ ਪੈਸੇ ਤੂੰ ਪਾ ਤੇ ਥੋੜੇ ਅਸੀਂ ਪਾਉਂਦੇ ਆ ਤੇ ਕਮਰਿਆਂ ਨੂੰ ਪਲਸਤਰ ਕਰਾ ਲਈਏ, ਤੇ ਗਾੜੀਆਂ ਦੀ ਸਾਡੇ ਕੋਲ ਤੇ ਰੁਪਈਆ ਨਹੀਂ ਹੈਗਾ।
ਤੁਸੀਂ ਮੇਰੇ ਦੋਹਤੇ ਦੋਹਤੀਆਂ ਨੂੰ ਨਹੀਂ ਆਪਣੇ ਸਮਝਦੇ, ਤੁਸੀਂ ਮੇਰੀਆਂ ਕੁੜੀਆਂ ਨੂੰ ਨਹੀਂ ਮਿਲਦੇ, ਤੁਸੀਂ ਜੇ ਆ ਵੋ ਵਾ, ਤੁਸੀਂ ਕਦੀ ਕੁਛ ਉਹਨਾਂ ਨੂੰ ਦਿੱਤਾ ਨਹੀਂ ਲੈ ਕੇ। ਇੰਨਾ ਉਹਨਾਂ ਦਾ ਆਇਆ ਕਰਦੇ ਆ, ਕਿਤੇ ਉਹਨਾਂ ਨੂੰ ਕਦੀ ਖਾਲੀ ਨਹੀਂ ਘਲਾਇਆ, ਜਿੰਨੇ ਜੋਗੇ ਹੁੰਦੇ ਨਾ ਹਰ ਇੱਕ ਚੀਜ਼ ਉਹਨਾਂ ਨੂੰ ਲੈ ਕੇ ਦੇਈਦੀ ਆ, ਫਿਰ ਵੀ ਸਾਡੇ ਸਿਰ 'ਚ ਸਵਾਹ ਹੀ ਪਾਉਂਦੀ ਬੁੱਢੜੀ।
ਔਰ ਰੋਕ ਵੀ ਜਾ ਕੇ ਤੂੰ ਰੇਲ ਗੱਡੀ ਨੂੰ ਤੁਰੀ ਜਾਨੀ ਆ। ਜੇ ਤੇ ਮੈਂ ਕੱਲ ਸਮਝਾਇਆ ਸੀ ਵੀ ਮਾਤਾ ਨਾ ਪੰਗਾ ਲਈ, ਕਰਾ ਲਈ ਬੇਇੱਜ਼ਤੀ ਆਪਣੀ, ਹੁਣ ਸੌਖੀ ਰਹੀ ਆ। ਜੇ ਤੇ ਤੇਰੀ ਬੇਇੱਜ਼ਤੀ ਨਾ ਹੋਵੇ, ਤੈਨੂੰ ਚਾਅ ਨਹੀਂ ਆਉਂਦਾ ਤੈਨੂੰ।
ਬੇਇੱਜ਼ਤੀ ਵਾਲੀ ਕਿਹੜੀ ਗੱਲ ਵਾ? ਮੈਂ ਤਾਂ ਨਹੀਂ ਇਹਦੋਂ ਚੰਗਾ ਜਿਹੜੀ ਤੁਹਾਡੇ ਹਿੱਸੇ ਦੋ ਕਨਾਲਾਂ ਹੀ ਆਉਂਦੀ ਆ ਨਾ, ਆਪਣੀ ਫਸਲਵਾੜੀ ਤੇ ਬੀਜੋਗੇ, ਤੁਹਾਨੂੰ ਬੜਾ ਚਾਅ ਚੜਿਆ ਈ। ਕੋਈ ਗੱਲ ਨਹੀਂ, ਮੈਂ ਬਾਹਰ ਕੰਮ ਕਰਦਾ ਵਾਂ, ਮਾਤਾ ਕੋਲ ਨਹੀਂ ਦਸ ਰੁਪਈਏ ਵੀ ਲੈਣੇ, ਫਸਲਵਾੜੀ ਦੇ ਸਿਰੋਂ ਨਹੀਂ ਕੋਈ ਵੀ ਪੈਸਾ ਲੈਣਾ, ਮੈਂ ਆਪਣੀ ਮਾਂ ਦਾ ਖਰਚਾ ਆਪ ਚੁੱਕ ਲੂੰਗਾ। ਤੇ ਮਾਂ ਤੁਹਾਨੂੰ ਕਿਤੇ ਧੇਲਾ ਨਹੀਂ ਦਿੰਦੀ।
ਨਾ ਦਵੇ ਬੇਕੂਫੇ ਔਰਤੇ, ਮੇਰੀ ਸੁਣ ਧਿਆਨ ਨਾਲ ਗੱਲ। ਜਦੋਂ ਮਾਤਾ ਮਰ ਗਈ ਸਭ ਕੋ ਸਾਡਾ ਹੀ ਆ, ਇਹ ਤੇਰੇ ਕੰਨ 'ਚ ਗੱਲ ਕਿਉਂ ਨਹੀਂ ਪੈਂਦੀ?
ਹਾਂ ਜੀ ਹਾਂ, ਮਾਤਾ ਮਰ ਗਈ, ਮਾਤਾ ਭਾਵੇਂ ਜੀਂਦੇ ਜੀ ਆਪਣੀਆਂ ਕੁੜੀਆਂ ਨੂੰ ਅੰਗੂਠਾ ਲਾ ਦੇ ਤੇ ਤੂੰ ਮਾਤਾ ਨੂੰ ਮਾਰਨ ਦੀਆਂ ਸੋਚੀ ਜਾ। ਮੇਰਾ ਮੂੰਹ ਕਿੰਨਾ ਕੁ ਚਿਰ ਬੰਦ ਕਰਾਏਗਾ? ਮੇਰੀ ਇੱਕੋ ਗੱਲ ਸੁਣ ਲਓ, ਸੌ ਗੱਲਾਂ ਦੀ ਇੱਕੋ ਗੱਲ ਮੈਂ ਆਨੀ ਆ, ਤੁਹਾਡੀ ਮਾਂ ਤੁਹਾਨੂੰ ਆਪਣਾ ਨਹੀਂ ਸਮਝਦੀ, ਕੁੜੀਆਂ ਨੂੰ ਸਮਝਦੀ ਆ, ਤੁਹਾਡੇ ਨਾਲ ਤੇ ਮਤਰਿਆਂ ਨਾਲੋਂ ਵੱਧ ਸਲੂਕ ਕਰਦੀ ਆ।
ਮੈਨੂੰ ਤਾਂ ਲੱਗਾ ਤੂੰ ਆਪਣੀ ਬੰਦਾ ਨਹੀਂ ਸਮਝਦੀ ਮੈਨੂੰ, ਜਦੋਂ ਤੂੰ ਗੱਲਾਂ ਕਰਨ ਡਈ ਆ, ਅੰਦਰ ਮਾਤਾ ਲੜਨ ਡਈ, ਬਾਹਰ ਤੂੰ ਮਿਲਣ ਲੱਗ ਪਈ ਆ ਕੇ।
ਆਹੋ ਮੈਂ ਤੇ ਲੜਦੀ ਆ, ਤੁਹਾਡੇ ਮੁੰਡੇ ਨੂੰ ਨਿਆਣਿਆਂ ਨੂੰ ਕਿਤੇ ਕਦੀ ਇਹਨਾਂ ਛਣਕਣਾ ਨਹੀਂ ਲੈ ਕੇ ਦਿੱਤਾ, ਦਸ ਰੁਪਈਏ ਨਹੀਂ ਖਰਚੇ, ਤੇ ਆਪਣੇ ਦੋਹਤੇ ਦੋਹਤੀਆਂ ਲਈ ਕਿੱਦਾਂ ਤੇਰ ਲਿਆਉਂਦੀ ਬਣਾ ਬਣਾ ਕੇ, ਕਦੀ ਕੁਛ ਲੈ ਆ ਕਦੀ ਕੁਛ ਲੈ ਆ। ਮੈਨੂੰ ਨੀ ਹਿਰਖ ਆਉਂਦਾ, ਮੇਰੇ ਵੀ ਬੱਚੇ ਆ।
ਉਹ ਗੱਲ ਹੁਣ ਛਣਕਦੇ ਆ ਗਈ ਆ, ਸਾਰੀ ਜ਼ਿਆਦਾ ਤੇਰੀ ਆ ਕਿ ਬਗਾਨੇ ਨੇ ਖੜਨੀ ਇੱਥੇ।
ਜਿੱਦਣ ਇਹ ਜਾਇਦਾਦ ਤੁਹਾਨੂੰ ਮਿਲੂਗੀ ਨਾ, ਉਦਣ ਹੀ ਮੈਂ ਤੁਹਾਨੂੰ ਪੁੱਛੂੰਗੀ ਵੀ ਅੱਜ ਤੁਹਾਡੀ ਮਾਂ ਨੇ ਤੁਹਾਡੇ ਨਾਲ ਅੰਗੂਠਾ ਲਾਤਾ ਹੀ ਆ। ਮੈਨੂੰ ਨੀ ਲੱਗਦਾ ਵੀ ਤੁਹਾਡੀ ਮਾਂ ਤੁਹਾਨੂੰ ਦਸ ਰੁਪਈਏ ਵੀ ਦਊਗੀ।
ਜਿੱਦਾਂ ਤੂੰ ਗੱਲਾਂ ਕਰਦੀ ਮੇਰੇ ਹਿਸਾਬ ਨਾਲ ਨਾ ਕੁੱਖ ਨਹੀਂ ਮਿਲਣਾ ਸਾਨੂੰ, ਤੇਰੀ ਲੜਾਈ ਨੇ ਕੁੱਖ ਨਾ ਉਹ ਕਰਨਾ ਉਹ ਘਰ 'ਚ।
ਬੈਠੇ ਹੀ ਹੋ ਮੰਮੀ?
ਮੇਲਾ ਹੀ ਪੁੱਤ?
ਹਾਂਜੀ, ਮਿਲ ਆਈ ਆ।
ਹਾਂ, ਕੀ ਆਂਦੀ?
ਕਹਿਣਾ ਕੀ ਆ, ਨਾ ਮੈਨੂੰ ਚਾਹ ਤੇ ਨਾ ਮੈਨੂੰ ਪਾਣੀ।
ਹਾਂ,
ਉਹਦੇ ਤੇ ਆਪਣੇ ਹੀ ਨਹੀਂ ਰੋਣੇ ਧੋਣੇ ਮੁੱਕਦੇ।
ਇਹੋ ਹੀ ਤੇ ਗੱਲ ਵਾ, ਮੈਂ ਤਾਈਓ ਤੇ ਤੈਨੂੰ ਦੱਸਣ ਡਈ ਹਾਂ ਵੀ ਸੜੀ ਪੈਂਦੀ ਸੜੀ ਪੈਂਦੀ, ਪਤਾ ਨੀ ਇਹਨੂੰ ਹੋ ਕੀ ਗਿਆ ਵਾ।
ਹੂੰ। ਪਤਾ ਨਹੀਂ, ਪਹਿਲਾਂ ਤੇ ਚੰਗੇ ਹੁੰਦੇ ਸੀ, ਅੱਜ ਹੀ ਇਦਾਂ ਕਹੀ ਜਾਂਦੇ ਆ, ਕਹਿੰਦੇ ਮੈਨੂੰ ਅੱਡ ਕਰੋ।
ਆਡਾਂ ਦੀ ਕਰੋ?
ਹਾਂਜੀ।
ਦੱਸ ਵੀ ਚੰਗੇ ਖਾਂਦੀ ਆ ਪਕਾਉਣੀ ਆ, ਤੈਨੂੰ ਕੋਈ ਫਿਕਰ ਨਹੀਂ ਫਾਕਾ ਨੀ ਗਾ, ਜਿੱਥੇ ਮਰਜ਼ੀ ਤੂੰ ਜਾਂਦੀ ਆ, ਤੇ ਵੱਡੀ ਸਾਰਾ ਦਿਨ ਡਈ ਰਹਿੰਦੀ ਕੰਮ ਨੂੰ, ਤੇ ਇਹਨੂੰ ਫੇਰ ਵੀ ਅੱਡ ਕਰੋ।
ਹਾਂਜੀ। ਹਾਂਜੀ।
ਅੱਡ ਕਰਕੇ ਤੇ ਇਹਨੇ ਫਿਰ ਸਾਰਾ ਧੰਦਾਲ ਸਾਂਭ ਕੇ ਜਾਇਆ ਕਰੂ ਨਾ ਜਿੱਥੇ ਜਾਣਾ।
ਹਾਏ ਹਾਏ ਮੰਮੀ, ਉਹ ਤੇ ਮੇਰੇ ਸਾਹਮਣੇ ਹੀ ਤੁਹਾਨੂੰ ਇੰਨੀਆਂ ਗੱਲਾਂ ਕਰੀ ਜਾਂਦੀ ਆ। ਮੈਨੂੰ ਤੁਹਾਡੀ ਲੋੜ ਆ ਕਿ ਜਾਂ ਉਹਦੀ ਉਹਨਾਂ ਦੀ ਲੋੜ ਵਾ? ਉਹਨੂੰ ਇਹ ਨਹੀਂ ਪਤਾ ਕਿ ਜਾ ਕੇ ਆਪਣੀ ਮਾਂ ਨੂੰ ਦੱਸੂਗੀ।
ਇਹਨੂੰ ਨਹੀਂ ਪਤਾ ਕਲੋ ਕਲ ਤੇ ਚੱਲ ਕੋਈ ਗੱਲ ਨਹੀਂ, ਤੂੰ ਨਾ ਗੁੱਸਾ ਕਰੀ, ਘੜੀ ਦੀ ਘੜੀ ਤੂੰ ਆਈ ਆ ਤੇ ਐਵੇਂ ਇਹਦੀਆਂ ਗੱਲਾਂ ਦਾ ਗੁੱਸਾ ਕਰਕੇ ਤੇ ਬਹਿਵੇਂਗੀ, ਤੇ ਉੱਥੇ ਜਾ ਕੇ ਵੀ ਨਾ ਦੱਸੀ ਮੰਨੂ ਨੂੰ।
ਹਾਂਜੀ। ਨਹੀਂ ਨਹੀਂ ਮੰਮੀ, ਮੈਂ ਨਹੀਂ ਦੱਸਦੀ, ਮੈਂ ਕਾਹਦਾ ਗੁੱਸਾ ਕਰਨਾ ਵਾ ਇਹਦਾ।
ਆਹ ਆਹੋ, ਇੱਥੇ ਦੀਆਂ ਗੱਲਾਂ ਪੁੱਤ ਉੱਥੇ ਜਾ ਕੇ ਨਹੀਂ ਦੱਸੀ ਦੀਆਂ ਹੁੰਦੀਆਂ, ਆਪਣੇ ਸਹੁਰੇ ਜਾ ਕੇ ਦੱਸੇਂਗੀ ਤੇ ਉਹ ਮੁੜ ਕੇ ਆਉਣ ਨਾ ਦਊਗਾ।
ਨਹੀਂ ਨਹੀਂ, ਮੈਂ ਨਹੀਂ ਦੱਸ। ਹਾਂਜੀ।
ਮੈਨੂੰ ਤੇ ਪੱਕਾ ਯਕੀਨ ਆ ਕਿ ਤੁਸੀਂ ਨਾ ਮਤਰੇਏ ਹੀ ਹੋ ਆਪਣੀ ਮਾਂ ਦੇ ਪੁੱਤ, ਤੁਸੀਂ ਉਹਦੇ ਉਹਦੇ ਪੁੱਤ ਨਹੀਂ ਹੈਗੇ, ਤਾਈਓ ਤਾਂ ਉਹਦਾ ਧੀਆਂ ਨਾਲ ਮੋਹ ਜ਼ਿਆਦਾ ਵਾ ਤੇ ਤੁਹਾਡੇ ਨਾਲ ਨਹੀਂ ਜ਼ਿਆਦਾ ਹੈਗਾ।
ਜ਼ਬਾਨ ਸੰਭਾਲ ਕੇ ਰੱਖਾਂ, ਮੈਂ ਚਪੇੜ ਮਾਰਨੀ ਬੂਥੇ, ਚੱਲ ਦਫਾ ਇੱਥੋਂ।
ਅੱਛਾ, ਹੁਣ ਇੰਨੀ ਗੱਲ ਕਹੀ ਆ ਤੇ ਬੜੀਆਂ ਮਿਰਚਾਂ ਲੱਗਦੀਆਂ ਤੁਹਾਨੂੰ। ਜੇ ਇਹੋ ਹੀ ਗੁੱਸਾ ਕਿਤੇ ਆਪਣੀ ਮਾਂ ਦੇ ਗਾੜੀ ਕੱਢਿਆ ਹੋਵੇ ਨਾ ਤੇ ਖਣੀ ਤੁਹਾਡਾ ਕੁਛ ਬਣ ਹੀ ਜਾਵੇ, ਤੁਹਾਡਾ ਘਰ ਕੁੱਲਾ ਸਵਰ ਹੀ ਜਾਵੇ, ਪਰ ਨਾ, ਬੁਰੀ ਬਾਨੂ ਤੇ ਇੱਥੇ ਮੈਂ ਹੀ ਆ।
ਨਹੀਂ ਅੱਗੇ ਤੇ ਕੁੱਲੀ ਰਹਿਨੀ ਆ, ਚੰਗੇ ਭਲੇ ਬਣੇ ਆ, ਮਾੜੇ ਬਣੇ ਆ, ਪਲਸਤਰ ਹੀ ਆ ਨਾ, ਹੋ ਜਾਣਗੇ ਕੋਈ ਗੱਲ ਨਹੀਂ, ਫਿਰ ਕੀ ਆ।
ਹਾਂ, ਜਦੋਂ ਢਹਿ ਗਏ ਨਾ ਫੇਰ ਪਲਸਤਰ ਹੋਣਗੇ। ਮੈਨੂੰ ਤਾਂ ਲੱਗਦਾ ਵਾ ਜੇ ਹਿਸਾਬ ਨਾਲ ਲੈਂਟਰ ਪਿਆ ਪਿਆ ਪੁਰਾਣਾ ਹੋਣ ਡਿਆ ਵਾ ਨਾ, ਇਹ ਪਲਸਤਰ ਵੀ ਨਹੀਂ ਹੋਣੇ ਤੁਹਾਡੇ ਕੋਲੋਂ।
ਤੂੰ ਜਾਣੀ ਕਿ ਤੈਨੂੰ ਮੈਂ ਫੇਰ ਘੱਲਾਂ ਹੈ।
ਮਾਰ ਲਓ ਫਿਰ, ਮੇਰੇ ਤੇ ਬੜਾ ਜ਼ੋਰ ਚੱਲਦਾ ਵਾ।
ਜ਼ਬਾਨ ਬੜੀ ਚੱਲਦੀ ਤੇਰੀ, ਚੱਲ ਦਫਾ ਅੰਦਰ ਕੰਮ ਕਰ ਜਾ ਕੇ।
ਏਦਾਂ ਹੀ ਚੱਲਣੀ ਆ ਮੇਰੀ ਜ਼ਬਾਨ, ਜਿੰਨੇ ਕਿੰਨਾ ਕੁ ਚਿਰ ਚੁੱਪ ਕਰਾਓਗੇ?
ਬਕਵਾਸ ਕਿੰਨਾ ਕਰਦੀ ਆ, ਅੰਦਰ ਲੜਨੀ ਹੁਣ ਮੇਰੇ ਨਾਲ ਰਵੀ ਸਗਾਤ ਆ ਕੇ।
ਕਿੰਨੀ ਲੇਟ ਹੋ ਗਈ ਆ ਮੈਂ, ਘਰ ਦੇ ਹੀ ਨੀ ਕੰਮ ਧੰਦੇ ਜੇ ਮੁੱਕਦੇ।
ਕਹੋ ਚਾਹ ਪੀਣੀ?
ਨਹੀਂ ਦੀਦੀ, ਮੈਂ ਨਹੀਂ ਚਾਹ ਪੀਣੀ ਨੀ, ਮੈਨੂੰ ਨਾ ਛੇਤੀ ਆ, ਬੱਸ ਲੰਘ ਜਾਣੀ ਆ।
ਚੱਲੀ ਕਿਤੇ?
ਹਾਂਜੀ, ਮੈਂ ਆਪਣੇ ਪਿੰਡ ਨੂੰ ਚੱਲੀ ਆ।
ਕੰਮ ਹੀ ਕੋਈ?
ਕੰਮ ਕੁੰਮ ਤੈਨੂੰ ਵੀ ਪਤਾ ਹੀ ਆ ਦੀਦੀ, ਤੂੰ ਤੇ ਸਬਰ ਸੰਤੋਖ ਕਰਕੇ ਨਾ ਆਪਣੀਆਂ ਕੁੜੀਆਂ ਪੜ੍ਹਾ ਲਈਆਂ ਸਰਕਾਰੀ ਸਕੂਲੇ, ਤੇ ਮੇਰੇ ਕੋਲ ਤੇ ਨਹੀਂ ਪੜਾਇਆ ਜਾਂਦਾ। ਮੈਂ ਤੇ ਵਧੀਆ ਕਨਵੈਂਟ ਸਕੂਲੇ ਪਾਉਣਾ ਵਾ ਤੇ ਉਹਦੀ ਜ਼ਿੰਦਗੀ ਬਣਾਉਣੀ ਆ। ਇਹ ਥੋੜਾ ਵਾ ਇੱਥੇ ਮੈਂ ਉਹਦੇ ਕੋਲ ਗੋਹਾ ਸਟਾਉਂਦੀ ਰਹਿਣਾ ਤੇ ਪੱਠੇ ਪਵਾਉਂਦੀ ਰਹਿਣਾ ਵਾ।
ਨਹੀਂ, ਗੱਲ ਕੀ ਹੋਈ ਆ?
ਗੱਲ ਤੈਨੂੰ ਤੇ ਪਤਾ ਹੀ ਆ, ਸਾਂਝੇ ਘਰ ਵਿੱਚ ਇਹ ਥੋੜਾ ਵਾ ਜਦੋਂ ਕਮਾਉਂਦੇ ਆ ਤੇ ਨਿਆਣਿਆਂ ਤੇ ਲਾਉਣੇ ਵੀ ਪੈਂਦੇ ਆ। ਤੇ ਮਾਤਾ ਕਹਿੰਦੀ ਇੱਥੋਂ ਉੱਠ ਕੇ ਅੱਧੇ ਕੁ ਦਿਨ ਸਰਕਾਰੀ ਸਕੂਲੇ ਚਲ ਜਾਓ ਵੀ, ਤੇ ਮੈਂ ਇਹ ਕੰਮ ਨੀ ਗੇ ਹੁਣ ਚੱਲਣ ਦੇਣੇ।
ਤੇ ਮੇਰੀਆਂ ਵੀ ਹੁਣ ਕੁੜੀਆਂ ਸਰਕਾਰੀ ਸਕੂਲੇ ਪੜ੍ਹੀਆਂ, ਉਹ ਕਿਹੜੀਆਂ ਪ੍ਰਾਈਵੇਟ ਪੜ੍ਹੀਆਂ? ਜਿੰਨੇ ਬੱਚੇ ਨੇ ਪੜ੍ਹਨਾ ਉਹਨੇ ਪੜ੍ਹ ਹੀ ਜਾਣਾ।
ਤੇ ਚੱਲ ਕੋਈ ਨੀ, ਤੇਰੀਆਂ ਪੜ ਗਈਆਂ ਵਾ, ਬਹੁਤ ਵਧੀਆ ਵਾ, ਪਰ ਮੇਰੇ ਮੁੰਡੇ ਦਾ ਮੈਨੂੰ ਪਤਾ ਵਾ ਨਾ ਵੀ ਨਹੀਂ ਥੋੜਾ ਢਿੱਲਾ ਵਾ, ਵਧੀਆ ਸਕੂਲੇ ਪਾਇਆ ਹੋਊਗਾ ਤੇ ਵੇਖਾਂ ਆਂਢੀਆਂ ਗੁਆਂਢੀਆਂ ਦੇ ਨਿਆਣੇ ਆ ਕਿੱਦਾਂ ਪਟਰ ਪਟਰ ਅੰਗਰੇਜ਼ੀ ਬੋਲਦੇ ਆ।
ਦੀਦੀ, ਸਰਕਾਰੀ ਵਾਲੇ ਵੀ ਬੋਲਦੇ ਹੀ ਆ ਜੇ ਆਪ ਬੱਚੇ ਵੱਲ ਧਿਆਨ ਦਈਏ ਤੇ।
ਦੱਸ ਦੀਦੀ, ਕਿੱਦਾਂ ਦੀਆਂ ਤੂੰ ਕਮਲੀਆਂ ਗੱਲਾਂ ਕਰਦੀ ਆ? ਬੱਚੇ ਵੱਲ ਤੇ ਮੈਂ ਧਿਆਨ ਤਾਂ ਹੀ ਦੇਵਾਂ ਨਾ, ਬੜੀ ਪੜ੍ਹੀ ਲਿਖੀ ਹੋਵਾਂ ਤੇ ਕੀਤੀਆਂ ਤੇ ਉਹ ਮੈਂ ਦਸ ਹੀ ਆ ਨਾ, ਤੇ ਉਹਨਾਂ ਦੀਆਂ ਪੜਾਈਆਂ ਤੁਹਾਨੂੰ ਪਤਾ ਕਿੰਨੀਆਂ ਔਖੀਆਂ ਵਾ।
ਤੇ ਪਰ ਹੁਣ ਤੂੰ ਇੰਨੇ ਪੈਸੇ ਕਿੱਥੋਂ ਲਾਉਂਗੀ? ਮੰਮੀ ਦੇ ਸੁਭਾਅ ਦਾ ਤੁਹਾਨੂੰ ਪਤਾ ਹੀ ਆ ਕਿੱਦਾਂ ਦਾ ਹੈਗਾ।
ਮੰਮੀ ਦੇ ਸੁਭਾਅ ਦਾ ਮੈਨੂੰ ਚੰਗੀ ਤਰ੍ਹਾਂ ਪਤਾ ਵਾ, ਤੇ ਮਾਤਾ ਮਿਹਣੇ ਵੀ ਪੇਕਿਆਂ ਦੇ ਮਾਰਦੀ ਆ। ਤੇ ਕੋਈ ਗੱਲ ਨਹੀਂ, ਮੈਂ ਪੰਜਾਹ ਸੱਠ ਹਜ਼ਾਰ ਰੁਪਈਆ ਨਾ ਆਪਣੀ ਮਾਂ ਕੋਲ ਲੈ ਆਉਣਾ ਵਾ ਤੇ ਇਹਨਾਂ ਨੂੰ ਮੈਂ ਪੜ੍ਹਾ ਕੇ ਦੱਸੂਗੀ ਹੁਣ ਆਪਣਾ ਮੁੰਡਾ।
ਚਲੋ ਉਹ ਤੇ ਗੱਲ ਤੇਰੀ ਸਹੀ ਆ, ਤੇ ਪਰ ਤੂੰ ਆਪਣੇ ਭਰਾ ਵੱਲ ਤੇ ਵੇਖ, ਉਹ ਜਰਾ ਮਾਰੀ ਮਾਤਰ ਕਿੱਥੋਂ ਦੇ ਦੂਗਾ ਨੇ ਤੈਨੂੰ ਪੈਸੇ?
ਕੋਈ ਗੱਲ ਨਹੀਂ, ਦੇ ਦੇਣੇ ਆ, ਮੇਰਾ ਵੀਰ ਨਹੀਂ ਕੋਈ ਗੱਲ ਕਰਦਾ।
ਪਰ ਨਹੀਂ ਗੱਲ ਕਰਦਾ ਤਾਂ ਪਰ ਆਪ ਵੀ ਸ਼ਰਮਾਉਂਦੀ ਨਾ ਮੰਗਦੀ ਤੁਹਾਡਾ ਭਰਾ ਪਿੱਛੇ ਇਦਾਂ ਦਾ ਹੋਵੇ।
ਨਹੀਂ ਦੀਦੀ, ਏਦਾਂ ਦੀ ਨਹੀਂ ਕੋਈ ਗੱਲ ਵੀ, ਚੰਗੇ ਭਲੇ ਆ ਮੇਰੇ ਪੇਕੇ, ਦੋ ਚਾਰ ਪੈਲੀਆਂ ਵੀ ਹੈਗੀਆਂ ਵਾ। ਨਾਲੇ ਜਦੋਂ ਮੇਰੀ ਮਾਂ ਜਿੰਦੀ ਜਾਗਦੀ ਆ, ਸਾਡਾ ਪੱਖ ਪੂਰਨ ਵਾਲੀ, ਉਹ ਸਾਡਾ ਦੋਵਾਂ ਭੈਣਾਂ ਦਾ ਬੜਾ ਕਰਦੀ ਆ, ਤੇ ਮੇਰਾ ਭਰਾ ਤੇ ਕਿਸੇ ਗੱਲ 'ਚ ਨਹੀਂ ਆਉਂਦਾ, ਤੇ ਸਾਡੇ ਸਾਈਂ ਜਿੰਦਾ ਵਾ।
ਉਹ ਤਾਂ ਤੇਰੀ ਗੱਲ ਸਹੀ ਆ, ਭੈਣ ਭਰਾ ਤਾਂ ਹਰ ਇੱਕ ਦੇ ਸਾਈਂ ਜਿੰਦੇ ਆ, ਪਰ ਫਿਰ ਵੀ ਉਹਦੇ ਵੀ ਬੱਚੇ ਆ, ਉਹ ਵੀ ਟੱਬਰ ਵਾਲਾ ਵਾ, ਉਹਨੇ ਵੀ ਆਪਣੇ ਬੱਚੇ ਪੜ੍ਹਾਉਣੇ ਕਿ ਨਹੀਂ ਪੜ੍ਹਾਉਣੇ? ਦੇਖੋ ਦਾ ਕਹੀਂ ਦੇ ਸਿਰ ਤੇ ਸਾਲ ਨਹੀਂ ਮਾੜੀ ਦੀ ਹੋਈਦੀ, ਜਿੰਨਾ ਕੁ ਤੇ ਹੈਗਾ ਦੋਸਤ ਕੋ ਉਹਨਾਂ ਕੁ ਪੜ੍ਹਾ ਲਾ, ਕੋਈ ਸਸਤੇ ਸਕੂਲੇ ਪਾ ਦੇ, ਜ਼ਰੂਰੀ ਤਾਂ ਨਹੀਂ ਵੀ ਉਹ ਮਹਿੰਗੇ ਸਕੂਲੇ ਪਾਉਣਾ ਉਹਨੂੰ।
ਦੀਦੀ ਤੂੰ ਤੇ ਮੈਨੂੰ ਲੱਗਦਾ ਉਦਾਂ ਹੀ ਸੜ ਹੀ ਗਈ ਆ, ਸੜੀ ਆ ਨਾ ਤੇ ਫੇਰ ਹੀ ਇਦਾਂ ਦੀਆਂ ਗੱਲਾਂ ਕਰਨ ਡਈ ਆ ਨਾ।
ਨਹੀਂ ਮੈਂ ਕਵਲ ਕਿਹੜੀ ਗੱਲ ਤੋਂ ਸਰਨਾ, ਮੈਂ ਤਾਂ ਕਦੀ ਤੈਨੂੰ ਦਰਾਣੀ ਆਪਣੀ ਸਮਝਿਆ ਹੀ ਨਹੀਂ ਆ, ਮੈਂ ਤਾਂ ਤੈਨੂੰ ਆਪਣੀ ਭੈਣ ਹੀ ਸਮਝਦੀ ਆ ਛੋਟੀ।
ਤੇ ਫਿਰ ਮੈਨੂੰ ਤੂੰ ਜਾਣਦੇ ਆ, ਤੈਨੂੰ ਪਤਾ ਤੇ ਹੈਗਾ ਵਾ ਮਾਤਾ ਦੇ ਸੁਭਾਅ ਦਾ, ਜਿੱਦਾਂ ਦੀ ਉਹ ਹੈਗੀ ਆ। ਜਾਂ ਤੇ ਫਿਰ ਦਵੇ ਮੈਨੂੰ ਤੇ ਮੈਂ ਆਪਣਾ ਮੁੰਡਾ ਪੜਾ ਲਾਂਗੇ।
ਕਵਲ ਚੱਲ ਪੇਕੇ ਇੰਨਾ ਕਰ ਸਕਦੇ, ਚੱਲ ਹਜ਼ਾਰ ਦੇ ਦੇਣ, ਪੰਜ ਸੌ ਦੇ ਦੇਣ, ਇਕੱਠਾ ਪੰਜਾਹ ਪੰਜਾਹ ਸੌ ਕਿੱਥੋਂ ਦੇ ਦੇਣ, ਇਹ ਤੇ ਫਿਰ ਗੂਠ ਦੇਣ ਵਾਲੀ ਗੱਲ ਹੋ ਗਈ ਨਾ ਭਰਾ ਦੇ ਗੱਲ 'ਚ।
ਇਹਦੇ ਵਿੱਚ ਦੀਦੀ ਗੱਲ ਚ ਗੂਠ ਦੇਣ ਵਾਲੀ ਕਿਹੜੀ ਗੱਲ ਵਾ? ਜਦੋਂ ਮੇਰੀ ਮਾਂ ਨੂੰ ਨੀ ਕੋਈ ਇਤਰਾਜ਼ ਹੈਗਾ ਪੈਸੇ ਦੇਣ ਚ, ਉਹ ਕਹਿੰਦੀ ਆ ਵੀ ਪੁੱਤ ਜਦੋਂ ਮਰਜ਼ੀ ਆ। ਦੋ ਤੇ ਹੀ ਭੈਣਾਂ ਵਾ, ਵੱਡੀ ਦੇ ਨਿਆਣੇ ਸੈੱਟ ਹੋ ਗਏ ਆ ਤੇ ਰਹਿ ਖਹਿ ਕੇ ਮੈਂ ਹੀ ਆ ਨਾ, ਤੇ ਜੇ ਮੇਰੇ ਮੁੰਡੇ ਦੇ ਵੀ ਲਾ ਦੇਣਗੇ ਤੇ ਫਿਰ ਕੀ ਆ?
ਦੀਦੀ ਉਹ ਤਾਂ ਗੱਲ ਤੇਰੀ ਸਹੀ ਆ, ਪਰ ਇਹ ਵੀ ਆਪਣੇ ਭਰਾ ਦਾ ਘਰ ਵੇਖਣਾ ਚਾਹੀਦਾ। ਉਹ ਤਾਂ ਜਿਹੜਾ ਜਦੋਂ ਤੂੰ ਬਹਿ ਗਈ ਜਾ ਕੇ, ਉਹ ਤਾਂ ਤੈਨੂੰ ਦੇ ਹੀ ਦਊਗਾ ਜਿੱਥੋਂ ਮਰਜ਼ੀ ਕਰਕੇ ਦਵੇ, ਉਹਨੇ ਤਾਂ ਦੇਣਾ ਹੀ ਆ ਨਾ ਜਦੋਂ ਮੇਰੀ ਭੈਣ ਹੀ ਆਣ ਕੇ ਬਹਿ ਗਈ ਆ ਤੇ।
ਤੇ ਚੱਲ ਕੋਈ ਨੀ, ਜੇ ਮੈਂ ਲੈ ਆਉਂਗੀ ਤੇ ਮੈਂ ਹੀ ਮੋੜਨੇ ਆ, ਤੁਸੀਂ ਤੇ ਨੀ ਨਾ ਮੋੜਨੇ। ਤੇ ਮੈਂ ਰੋਟੀ ਬਣਾਈ ਆ, ਮੁੰਡੇ ਨੂੰ ਦੇ ਦਿਓ, ਜੇ ਵੇਲਾ ਕੁਵੇਲਾ ਹੋ ਗਿਆ ਤਾਂ ਉਹਦੀ ਵਰਦੀ ਵੀ ਧੋ ਦਿਓ। ਤੇ ਐਵੇਂ ਮੇਰਾ ਟਾਈਮ ਨਾ ਖਰਾਬ ਕਰੋ ਵੀ ਕਿੰਨਾ ਵਧੀਆ ਮੈਂ ਚੱਲੀ ਸੀ ਤੇ ਤੁਸੀਂ ਮੇਰਾ ਮੂਡ ਹੀ ਖਰਾਬ ਕਰਕੇ ਰੱਖਤਾ ਵਾ।
ਨਹੀਂ ਮੈਂ ਤੇਰਾ ਮੂਡ ਕਾਹਦਾ ਖਰਾਬ ਕਰਨੀ, ਮੈਂ ਤਾਂ ਤੈਨੂੰ ਸਮਝਾਉਣ ਡਈ ਆ ਵੀ ਸਮਝ ਜਾ ਜੇ ਵੀ ਤੂੰ ਉਹਨੂੰ ਜੇ ਉਹਦਾ ਦਿਮਾਗ ਹੋਵੇ ਤਾਂ ਉਹਨੇ ਮਾੜੀ ਮੋਟੀ ਸਕੂਲੇ ਨਾ ਪੜ੍ਹੇ।
ਚੰਗਾ ਤੁਸੀਂ ਮੈਨੂੰ ਕਹਿੰਦੇ ਨਿੱਕੀ ਭੈਣ ਨਿੱਕੀ ਭੈਣ ਨਿੱਕੀ ਭੈਣ, ਤੇ ਤੁਸੀਂ ਐਵੇਂ ਸਤਾ ਜਿਹਾ ਹੀ ਦੇਤਾ ਵਾ।
ਮੈਂ ਕਾਹਦਾ ਤੈਨੂੰ ਸਤਾ ਦਿੱਤਾ ਦੱਸ? ਵੇਖ ਹੁਣ ਭਲਾਈ ਦਾ ਜ਼ਮਾਨਾ ਹੀ ਹੈ ਨਹੀਂ, ਸਮਝਾਉਣ ਦੀ ਵੀ ਨਾ ਜਾ, ਪਰ ਸਮਝਦੀ ਹੈ ਨਹੀਂ ਉਹ ਗੱਲ ਨੂੰ। ਭਲਕੇ ਇਹਨੂੰ ਦੇ ਦੇਣਗੇ ਪੈਸੇ ਪੰਜਾਹ ਸੱਠ ਹਜ਼ਾਰ ਰੁਪਈਆ, ਮੰਮੀ ਨੇ ਤਾਂ ਕਦੀ ਵੀ ਨਹੀਂ ਦੇਣੇ। ਬੈਠੀ ਰਹੇ ਫਿਰ ਏਦਾਂ ਰਿਸ਼ਤੇਦਾਰੀਆਂ ਖਰਾਬ ਹੋ ਜਾਂਦੀਆਂ, ਭੈਣ ਭਰਾ ਮਿਲਣ ਵਰਤਣਾ ਥੋੜ੍ਹਾ ਰਹਿੰਦਾ ਬਾਅਦ ਚ। ਇਹਨੂੰ ਕੋਈ ਹੈ ਹੀ ਨਹੀਂ ਮਾਸਾ ਵੀ ਅਕਲ ਤਾਂ ਉਹਦੀ ਮਾਂ ਨੂੰ ਨਹੀਂ ਹੈਗੀ ਕਿ ਤੂੰ ਕੁੜੀਆਂ ਨੂੰ ਪੈਸੇ ਦੇਈ ਜਾਂਦੀ ਆ ਵੀ ਕੌਣ ਦੀ ਕੋਠੀ ਪਾਈ ਤੂੰ ਉਹੀ ਪਲਸਤਰ ਕਰਾ ਲਾ। ਇਹਨੇ ਹੁਣ ਲਿਆਣ ਕੇ ਮੰਮੀ ਨੂੰ ਪੈਸੇ ਦੇ ਦੇਣੇ ਆ ਤੇ ਮੰਮੀ ਨੇ ਮੇਰੀਆਂ ਰਗਾਂ 'ਚ ਕੂੜ ਦੇਣਾ, ਤੂੰ ਵੀ ਜਾ ਕੇ ਪੇਕਿਆਂ ਤੋਂ ਲੈ ਕੇ ਆ। ਮੈਂ ਦੱਸ ਕਿੱਦਾਂ ਮੂੰਹ, ਮੈਨੂੰ ਤਾਂ ਦਿਖਦਾ ਆਪਣੇ ਭਰਾ ਦਾ ਘਰ, ਇਹਨੂੰ ਤੇ ਇਹਨੂੰ ਕਵਲ ਨੂੰ ਵੀ ਮਾਸਾ ਨੀ ਸ਼ਰਮ ਹੈਗੀ ਵੀ ਮੈਂ ਨਾ ਜਾਵਾਂ।